ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ੍ਹ, ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਕੁਛ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ, ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ 'ਚ ਆ। ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ। ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ ਦਸ ਬਾਰਾਂ ਪੰਦਰਾਂ ਦਿਨ ਤੋਂ ਇੱਥੋਂ ਦੀ ਜਿਹੜੀ ਹਰਿਆਣਾ ਕਮੇਟੀ, ਇੱਥੋਂ ਕੁਰੂਕਸ਼ੇਤਰ ਜਿਹੜਾ ਸਿਰਫ ਤੇ ਸਿਰਫ ਤੀਹ ਚਾਲੀ ਕਿਲੋਮੀਟਰ ਦੇ ਵਕਫੇ ਤੇ ਆ, ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਘਰ ਕਰਤਾ ਇੱਥੋਂ ਦੇ ਸਰਕਾਰ ਦੇ ਬਲਡੋਜ਼ਰਾਂ ਨੇ, ਉਹਨਾਂ ਦਾ ਘਰ ਢਾਤਾ, ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ 'ਚ ਪੈ ਰਹੇ ਨੇ, ਉਹਨਾਂ ਦੀ ਸਾਰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇੱਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਦੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਤੇ ਅੱਗੋਂ ਦੀ ਕੀ ਮਦਦ ਕਿੱਦੇ ਮਕਾਨ ਬਣਾਏ ਜਾਣਗੇ ਜਾਂ
ਮਕਾਨ ਇਸੇ ਜਗ੍ਹਾ ਹੀ ਬਣਾਉਣ ਵਾਸਤੇ ਦਿੱਤੇ ਜਾਣਗੇ ਪੈਸੇ?
ਜੀ ਅਸੀਂ
ਇੱਥੇ ਜਗ੍ਹਾ ਬਣਾਏ ਜਾਣਗੇ?
ਖਾਲੀ ਪੈਸੇ ਦਿੱਤੇ ਜਾਣਗੇ?
ਤਾਂ ਆਰਥਿਕ ਮਦਦ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਦੇ ਹਾਂ। ਇਹਨਾਂ ਨੂੰ ਲੋੜ ਪੈਣੀ, ਇਹਨਾਂ ਨੇ ਟੈਂਟ ਲਾਉਣਾ, ਇਹਨਾਂ ਨੇ ਕੀ ਕਰਨਾ, ਸ਼ੁਰੂਆਤੀ ਇਹ ਇਹ ਮਦਦ ਆ, ਠੀਕ ਹੈ ਨਾ। ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਹੈ ਉਹ ਆਪਣੇ ਆਪ ਨੂੰ ਅੱਗੇ ਚੋਣਾਂ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀ ਗਈ ਗੁਰਦੁਆਰਾ ਸਾਹਿਬਾਨ ਦੀ। ਤੇ ਮੈਂ ਤਾਂ ਹੈਰਾਨ ਹਾਂ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ ਜਿਹੜੇ ਪ੍ਰਧਾਨ ਸੰਧ ਸਾਹਿਬ, ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਢਿਆ ਹੋਇਆ ਘਰ? ਇੱਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਹਾ, ਉਹ ਵੀ ਅੱਜ ਇੱਥੇ ਵੱਡੇ ਦਮਗਜੇ ਮਾਰਦਾ, ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਢਾਏ ਸਿੱਖਾਂ ਦੇ। ਇਹ ਕੀ ਅੱਖੋਂ ਪਰੋਖੇ ਹੋ ਗਏ ਨੇ? ਸੋ ਇਹ ਦੇਸ਼ ਨਹੀਂ ਇਕੱਲੇ, ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਸੋ ਸਰਕਾਰ ਜਿਹੜੀ ਆ ਜੋ ਕੁਝ ਕਰ ਕਰ ਰਹੀ ਆ, ਉਸ ਦੇ ਲਈ ਬਹੁਤ ਵੱਡੀ ਪੱਧਰ ਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦੇਵੇਗਾ। ਪਿਛਲੀ ਲੰਘੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦਿਸੇਗਾ।
ਪਰ ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕਿ ਇਹਨਾਂ ਦੀ ਕਿਹੜੀ ਜ਼ਮੀਨ ਸੀ, ਕਦੋਂ ਤੋਂ ਬੈਠੇ ਹੋਏ ਨੇ ਇੱਥੇ?
ਦੇਖੋ, ਜ਼ਮੀਨ ਵਾਲੀ ਗੱਲ ਬਾਤ ਦੀ ਹੈ, ਕਾਨੂੰਨ ਦਾ ਨੁਕਤਾ ਵਾ, ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ। ਘਰ ਢਾਉਣ ਦਾ ਕੀ ਮਤਲਬ? ਜਿੱਥੇ ਲੋਕ ਬੱਚੇ ਬੈਠੇ ਆ, ਬੀਬੀਆਂ ਬੈਠੀਆਂ, ਤੁਸੀਂ ਉਹ ਘਰ ਢਾਹ ਦਿੰਦੇ ਹੋ ਬੁਲਡੋਜ਼ਰ ਨਾਲ, ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ। ਉਸ ਤੋਂ ਬਾਅਦ ਕਚਹਿਰੀ ਕਰੇਗੀ, ਕੋਰਟ ਕਰੇਗੀ, ਉਹਦੇ 'ਚ ਕੀ ਆ ਕੀ ਨਹੀਂ। ਸੱਤਰ ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ, ਉਹ ਗਰਦੌਰੀਆਂ ਇਹਨਾਂ ਦੇ ਨਾਂ ਤੇ ਆ।
ਚੱਲਦੇ ਨੇ ਸਾਡੇ ਚੌਂ ਦੇ ਨਾਲ।
ਮੈਂ ਕਹਿੰਦਾ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੇਘਰ ਕਿਵੇਂ ਕੀਤਾ? ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਘਰ ਕਰ ਦਿਓ, ਇੱਥੇ ਆ ਕੇ ਬੁਲਡੋਜ਼ਰ ਚਲਾ ਦਿਓ? ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ। ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ। ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ, ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ। ਜਿਹੜੀ ਇਹ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ, ਸਿੱਖਾਂ ਦੇ ਨਾਲ ਕਿੱਡਾ ਵੱਡਾ ਧੱਕਾ। ਤੇ ਖਾਸ ਤੌਰ ਤੇ ਡੁੱਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ, ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਦੇ ਕਾਬਜ ਹੋ ਕੇ ਰੋਜ਼ ਪੰਗੇ, ਮਸਲੇ, ਘਪਲੇ, ਘਟਾਲੇ ਕਰ ਰਹੀ ਆ, ਪਰ ਸਿੱਖਾਂ ਦੇ ਲਈ ਕੁਝ ਨਹੀਂ ਦੇਖ ਰਹੀ। ਇਹ ਬਹੁਤ ਮਾੜੀ ਤੇ ਸ਼ਰਮਿੰਦਗੀ ਵਾਲੀ।
ਜਿਹੜੇ ਭੁਪਿੰਦਰ ਸਿੰਘ ਨੇ, ਉਹ ਇਸੇ ਜ਼ਿਲ੍ਹੇ ਦੇ, ਇੱਥੋਂ ਵੀਹ ਤੀਹ ਕਿਲੋਮੀਟਰ ਤੇ ਉਹਨਾਂ ਦਾ ਹੈ, ਉਹਨਾਂ ਵੱਲੋਂ ਕੋਈ ਨਹੀਂ ਇੱਥੇ ਹਾਲੇ ਪਹੁੰਚਿਆ।
ਮੈਂ ਉਹੀ ਤੇ ਗੱਲ ਕਰਦਾ ਨਾ, ਸਾਡਾ ਜਿਹੜਾ ਦਫ਼ਤਰ ਆ ਕਮੇਟੀ ਦਾ ਉਹ ਇੱਥੋਂ ਕੁਰੂਕਸ਼ੇਤਰ ਆ, ਇਹ ਤਾਂ ਪੱਚੀ ਤੀਹ ਕਿਲੋਮੀਟਰ ਤੇ ਆ। ਸੋ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ।
ਫਿਰ ਰਾਤੀ ਆਏ ਨੇ ਥੋੜਾ ਜਿਹਾ ਰਾਸ਼ਨ ਦੇ।
ਹੂੰ ਹੂੰ ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ? ਇਹਨਾਂ ਦੇ ਮਕਾਨ ਬਣਾਏ ਜਾਣ?
ਹਾਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ। ਜੋ ਕੁਛ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਘਲ ਗਏ ਨੇ। ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ ਲਈ ਧਿਆਨ ਆ। ਬਾਕੀ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਸਰੀ ਪੋਸਟ, ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀਤ ਪ੍ਰਧਾਨ ਦੇ ਹੁੰਦੇ ਆ, ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ। ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ, ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ। ਪਰ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੁੱਪ ਨਾ ਬੈਠੋ। ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ। ਆਪਣੇ ਆਪ ਨੂੰ ਖੜਾ ਕਰੋ। ਤੁਹਾਡੇ ਸਾਥੀਆਂ ਤੇ ਅੱਜ ਵਾਰ ਹੋਇਆ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਉਣ, ਆਪਣੇ ਭਰਾਵਾਂ ਦੇ ਨਾਲ ਆ ਕੇ ਡਟ ਕੇ ਖੜਨ, ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚੇ ਆ।
ਇਸ
ਹਰਿਆਣਾ ਕਮੇਟੀ ਵਾਲੇ ਲਗਾਤਾਰ ਬੀਜੇਪੀ ਦੀ ਤਾਰੀਫ ਕਰਦੇ ਨੇ, ਕਹਿੰਦੇ ਬੀਜੇਪੀ ਨੇ ਹਰਿਆਣਾ ਸਿੱਖਾਂ ਨਾਲ ਬਹੁਤ ਕੁਝ ਕੀਤਾ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਹ ਤੁਹਾਡੇ ਸਾਹਮਣੇ ਤਸਵੀਰ ਆ, ਇਹ ਤਸਵੀਰ ਅਸੀਂ ਉਹਨਾਂ ਨੂੰ ਭੇਜਾਂਗੇ।
ਵੀ ਆਹ ਹਰਿਆਣਾ ਕਮੇਟੀ ਆਪਣੇ ਸਿੱਖਾਂ ਲਈ ਕਰ ਰਹੀ ਹੈ। ਸੋ ਮੈਂ ਇਸ ਗੱਲ ਨੂੰ ਹੋਰ ਪਾਸੇ ਵਿਵਾਦ ਨਹੀਂ ਲੈ ਕੇ ਦੇਣਾ ਚਾਹੁੰਦਾ, ਕਿਉਂਕਿ ਬਹੁਤ ਅਸੀਂ ਲੜਾਈ ਲੜ ਰਹੇ ਹਾਂ, ਪਰ ਅੱਜ ਦਾ ਜਿੰਨੀ ਵੀ ਗੱਲ ਆ ਉਹ ਸਾਰੀ ਇਸ ਜਿਹੜਾ ਕਹਿੰਦੇ ਭਿਆਨਕ ਮੰਜ਼ਰ ਆ ਉਹਦੇ ਨਾਲ ਅਸੀਂ ਕੰਸੰਟਰੇਟ ਕਰਨੀ ਚਾਹੁੰਦੇ ਹਾਂ। ਤੇ ਇਸ ਨੂੰ ਦੇਖ ਕੇ ਮੈਨੂੰ ਲੱਗਦਾ ਜ਼ਮੀਰ ਹਰਿਆਣਾ ਕਮੇਟੀ ਦੀ ਸ਼ਾਇਦ ਜਾਗ ਪਵੇ, ਗੁਰੂ ਕਿਰਪਾ ਕਰਨ।
ਗੁਰੂ ਗਰੇਵਾਲ, ਜੇਕਰ ਗੱਲ ਕੀਤੀ ਜਾਏ ਤੇ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਿਆ, ਜਿੱਤਿਆ, ਤੇ ਹੁਣ ਜਿਹੜਾ ਐਸਜੀਪੀਸੀ ਦਾ ਚੁਣਾਵ ਹੈ ਉਹ ਵੀ ਲੜਨੇ ਲੜਨ ਵਾਸਤੇ ਤਿਆਰ ਨੇ ਉਹ।
ਕੋਈ ਵੀ ਲੜ ਸਕਦਾ ਜੀ, ਕੋਈ ਵੀ ਲੜ ਸਕਦਾ। ਹਰ ਸੰਸਥਾ, ਹਰ ਬੰਦਾ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਸਕਦਾ, ਇਸ ਗੱਲ ਲਈ ਅਧਿਕਾਰ ਰੱਖਦਾ।
ਹਰਿਆਣੇ 'ਚ ਵੀ ਤੁਹਾਡੀ ਜਿਹੜਾ ਹਰਿਆਣੇ ਤੋਂ ਇਲੈਕਸ਼ਨ ਆਉਣ ਦੀ ਉਮੀਦ ਹੈਗੀ ਹੈ, ਜਿਹੜਾ ਹਰਿਆਣਾ ਐਸਜੀਪੀਸੀ ਦਾ ਜਿਹੜਾ ਦੁਬਾਰਾ ਮੈਨੇਜਮੈਂਟ ਕਮੇਟੀ ਬਣੀ ਹੈ?
ਐਸਜੀਪੀਸੀ ਦੇ ਇਲੈਕਸ਼ਨ ਹੋਣਗੇ, ਹਰਿਆਣਾ ਵੀ ਵੋਟਾਂ ਪਾਈ ਜਾਣਗੇ ਉਹਦੇ ਵਾਸਤੇ।
ਦੇਖੋ ਜੀ, ਇੱਥੋਂ ਦੀ ਸਾਡੀ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਉਹ ਜਿਹੜਾ ਵੀ ਫੈਸਲਾ ਪਿਛਲੇ ਦਿਨਾਂ 'ਚ ਲਿਆ, ਅੱਜ ਲੈਣਗੇ, ਕੱਲ੍ਹ ਨੂੰ ਲੈਣਗੇ, ਅਸੀਂ ਉਹਨਾਂ ਦੇ ਨਾਲ।
ਸਾਡੇ ਕੋਲ ਕਿਸੇ ਕਿਸਮ ਦੀ ਸਹੂਲਤ ਹੈ। ਮੀਂਹ ਆਵੇ ਸਾਨੂੰ ਇੰਝ ਹੁੰਦਾ ਵੀ ਅਸੀਂ ਕਿੱਧਰ ਵੜਾਂਗੇ।
ਹਰਿਆਣਾ ਕਮੇਟੀ ਨਹੀਂ ਹੈ।
ਐਸਜੀਪੀਸੀ ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ ਅੱਜ?
ਅੱਜ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਉੱਥੋਂ ਅੰਮ੍ਰਿਤਸਰ ਤੋਂ, ਉਹਨਾਂ ਵੱਲੋਂ ਕੀ ਅੱਜ ਤੁਹਾਡੀ ਮਦਦ ਦਾ ਕੋਈ ਐਲਾਨ ਕੀਤਾ?
ਹਾਂ, ਸਾਡੀ ਉਹਨਾਂ ਨੂੰ ਇਹ ਮ- ਆਈ ਹੈ ਵੀ ਲੱਖ ਲੱਖ ਰੁਪਈਆ ਸਾਨੂੰ ਚਾਹੁਣ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਅੱਜ ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਉਹ ਕਰ ਗਏ ਨੇ।
ਕਿੱਡਾ ਕੁ ਕਿੰਨਾ
ਤੇ ਹੌਸਲਾ ਹੋਇਆ ਕੋਈ ਤੁਹਾਨੂੰ? ਹੌਸਲਾ ਹੋਇਆ?
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ ਵੀ
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ ਉਹਨਾਂ ਸਾਡੇ ਢੇਰੀ ਕਰ ਦਿੱਤੇ ਨੇ। ਇਹ ਤਾਂ ਤੁਸੀਂ ਆਪ ਸਿਆਣੇ ਜੇ, ਸਭ ਕੁਝ ਵੇਖ ਲਓ ਅੱਜ ਕਿੰਨੀ ਮਹਿੰਗਾਈ ਏ, ਕੀ ਕੁਝ ਅਸੀਂ ਕਰ ਸਕਦੇ ਹਾਂ ਗਰੀਬ, ਸਾਡੇ ਕੋਲ ਪ੍ਰੋਪਰਟੀ ਨਹੀਂ ਕਿਸੇ ਚੀਜ਼ ਦੀ ਵੀ ਨਹੀਂ।
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ ਤੁਸੀਂ?
ਕਾਰਨ ਤੇ ਹੈਗਾ, ਸਾਨੂੰ ਕੋਈ ਦਿੰਦਾ ਤੇ ਨਹੀਂ ਕੋਈ।
ਨਿਆਂ ਦੀ।
ਨਿਆਂ ਚਾਹੀਦਾ ਤੁਹਾਨੂੰ? ਇਹ ਤੁਹਾਡੇ ਮਕਾਨ ਡਿੱਗੇ ਗਏ ਨੇ, ਤੁਹਾਨੂੰ ਕੋਈ ਦੱਸਿਆ ਗਿਆ ਸਮਾਨ ਕਿੱਥੇ ਤੁਹਾਡਾ?
ਹਾਂ, ਸਾਨੂੰ ਕੋਈ ਆਵੇ ਸਰਕਾਰ ਦੱਸੇ, ਸਾਡਾ ਕੋਈ ਹੌਸਲਾ ਵਧਾਏ ਤਾਂ ਹੌਸਲਾ ਤੇ ਆਣ ਕੇ ਸਿਰਫ ਤੁਹਾਂ ਵਧਾਇਆ, ਹੋਰ ਕਿਸੇ ਨੇ ਨਹੀਂ।
ਸਮਾਨ ਕੱਢਣ ਦਾ ਟਾਈਮ ਦਿੱਤਾ ਗਿਆ ਸੀ ਤੁਹਾਨੂੰ?
ਸਾਨੂੰ ਕੁਛ ਨਹੀਂ ਸਾਨੂੰ ਪਤਾ। ਸਾਡਾ ਤੇ ਜੋ ਕੱਪੜੇ ਤਣ 'ਚ ਹੈਗੇ ਸੀ ਪਾਟੇ ਪੁਰਾਣੇ, ਫਿਰ ਆਹਾਂ ਬਾਹਰੋਂ ਬਾਹਰੋਂ ਹਟ ਕੇ ਸਵਾ ਕੇ ਗਲ ਪਾਏ ਨੇ। ਕੋਈ ਬੂਟਾ ਸਿੰਘ।
ਕੀ ਨਾਂ ਹੈ ਤੁਹਾਡਾ ਬਾਪੂ ਜੀ?
ਬੂਟਾ ਸਿੰਘ ਜੀ, ਹੋਰ ਤੁਹਾਡੇ ਨਾਲ ਇੱਥੇ ਕੌਣ ਕੌਣ ਰਹਿੰਦਾ?
ਇੱਥੇ ਇੱਕ ਆ ਭਰਾ ਨੇ ਸਾਡੇ ਤਿੰਨ ਆ, ਇੱਕ ਮਤਲਬ ਪੰਜਾਬ 'ਚ ਗਿਆ, ਇੱਕ ਤਾਂ ਗੁਰਦੇਵ ਏ, ਗੁਰਦੇਵ ਸਿੰਘ, ਇੱਕ ਰੇਸ਼ਮ ਸਿੰਘ,
ਕੀ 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 ਨਾਮ ਨੇ ਉਹਨਾਂ ਦੇ? ਨਾਮ? ਹਾਂਜੀ ਜੀ,
ਤੁਸੀਂ ਅੱਗੇ ਆ ਜਾਓ,
ਹਾਂਜੀ,
ਰਘਬੀਰ ਸਿੰਘ, ਬੂਟਾ ਸਿੰਘ
ਇਹਨਾਂ ਨੂੰ ਅੱਗੇ ਲੈ ਲਓ।
ਚਾਰ ਜਣੇ ਜੇ ਤੁਸੀਂ।
ਆਰ ਪਿੱਛੇ ਰੇਸ਼ਮ ਸਿੰਘ ਆ, ਗੁਰਦੇਵ ਸਿੰਘ, ਤਿੰਨ ਅਸੀਂ ਹੈਗੇ ਆ, ਚੌਥਾ ਉਹਦੇ ਪੰਜਾਬ 'ਚ ਗਿਆ।